ਹੁਕਮ ਨਹੀਂ, ਹੁਕਮ ਨਹੀਂ ਅਸੀਂ ਬੇਨਤੀ ਕਰਦੇ ਹਾਂ। ਹੁਕਮ ਨਹੀਂ ਅਸੀਂ ਬੇਨਤੀ ਕਰਦੇ ਹਾਂ, ਹਰ ਪਾਸੇ ਅਸੀਂ ਰੌਸ਼ਨੀ ਕਰਦੇ ਹਾਂ। ਹਰ ਪਾਸੇ ਅਸੀਂ ਰੌਸ਼ਨੀ ਕਰਦੇ ਹਾਂ, ਇਸ ਤੋਂ ਵੱਧ ਦੱਸ ਹੋਰ ਕੀ ਕਰੀਏ? ਇਸ ਤੋਂ ਵੱਧ ਦੱਸ ਹੋਰ ਕੀ ਕਰੀਏ? ਤੇਰੇ ਨਾਮ ਅਸੀਂ ਜ਼ਿੰਦਗੀ ਕਰਦੇ ਹਾਂ। ਤੇਰੇ ਨਾਮ ਅਸੀਂ ਜ਼ਿੰਦਗੀ ਕਰਦੇ ਹਾਂ, ਰੱਬ ਤੋਂ ਬਾਅਦ ਕਿਸੇ ਹੋਰ ਦੀ ਨਹੀਂ। ਰੱਬ ਤੋਂ ਬਾਅਦ ਕਿਸੇ ਹੋਰ ਦੀ ਨਹੀਂ, ਬਸ ਤੇਰੀ ਅਸੀਂ ਬੰਦਗੀ ਕਰਦੇ ਹਾਂ। ਰੱਬ ਤੋਂ ਬਾਅਦ ਕਿਸੇ ਹੋਰ ਦੀ ਨਹੀਂ, ਬਸ ਤੇਰੀ ਅਸੀਂ ਬੰਦਗੀ ਕਰਦੇ ਹਾਂ। ਇਹ ਨਖਰੇ ਕਿਸੇ ਹੋਰ ਨੂੰ ਦਿਖਾਉਣੇ, ਇਹ ਨਖਰੇ ਕਿਸੇ ਹੋਰ ਨੂੰ ਦਿਖਾਉਣੇ, ਅਸੀਂ ਤੇ ਪਸੰਦ ਸਾਦਗੀ ਕਰਦੇ ਹਾਂ। ਅਸੀਂ ਤੇ ਪਸੰਦ ਸਾਦਗੀ ਕਰਦੇ ਹਾਂ। ਹੁਕਮ ਨਹੀਂ ਅਸੀਂ ਬੇਨਤੀ ਕਰਦੇ ਹਾਂ, ਹਰ ਪਾਸੇ ਅਸੀਂ ਰੌਸ਼ਨੀ ਕਰਦੇ ਹਾਂ। ਹਰ ਪਾਸੇ ਅਸੀਂ ਰੌਸ਼ਨੀ ਕਰਦੇ ਹਾਂ।